ਇਹ ਜਿਹੜਾ ਸਾਡਾ ਸੰਸਾਰ, ਸਮਾਜ ਤੇ ਪਰਿਵਾਰ ਹੈ ਨਾ, ਇਹ ਸਾਨੂੰ ਇੱਕ ਨਜ਼ਰੀਆ ਦਿੰਦਾ ਹੈ, ਦੁਨੀਆ ਨੂੰ ਦੇਖਣ ਦਾ ਨਜ਼ਰੀਆ। ਮੈਂ ਕਈ ਵਾਰੀ ਬੇਨਤੀ ਕਰਦਾ, ਜਿਹੜੀ ਨਜ਼ਰ ਹੈ, ਜੋ ਨਜ਼ਰ ਹੈ, ਇਹ ਹੁੰਦੀ ਹੈ ਜਮਾਂਦਰੂ। ਨਜ਼ਰੀਆ ਜਮਾਂਦਰੂ ਨਹੀਂ ਹੁੰਦਾ, ਨਜ਼ਰੀਆ ਤੁਹਾਨੂੰ ਮਿਲਦਾ ਹੈ। ਚਾਰ ਚੁਫੇਰਾ ਤੁਹਾਡਾ ਪਰਿਵਾਰ, ਸਮਾਜ, ਸੰਸਾਰ, ਉਹ ਤੁਹਾਨੂੰ ਇੱਕ ਨਜ਼ਰੀਆ ਦੇ ਦਿੰਦਾ ਹੈ। ਅਗਰ ਅੱਖਾਂ ਨਹੀਂ ਤੇ ਤੁਸੀਂ ਸੰਸਾਰ ਨੂੰ ਨਹੀਂ ਦੇਖ ਸਕਦੇ। ਅਗਰ ਨਜ਼ਰੀਆ ਨਹੀਂ ਤੇ ਤੁਸੀਂ ਸੰਸਾਰ ਨੂੰ ਸਮਝ ਨਹੀਂ ਸਕਦੇ। ਦੇਖਣ ਲਈ ਅੱਖਾਂ ਚਾਹੀਦੀਆਂ ਨੇ, ਸਮਝਣ ਦੇ ਲਈ ਨਜ਼ਰੀਆ ਚਾਹੀਦਾ। ਨਜ਼ਰੀਆ ਜੇਕਰ ਪੰਗੂ ਹੈ, ਸਾਰਾ ਸੰਸਾਰ ਪੰਗੂ ਲੱਗੇਗਾ। ਨਜ਼ਰੀਆ ਅਗਰ ਸਹੀ ਹੈ, ਸਾਰਾ ਸੰਸਾਰ ਸਹੀ ਦਿਸੇਗਾ। ਇੱਕ ਬਜ਼ੁਰਗ ਮਾਈ ਆਪਣੇ ਪਤੀ ਨੂੰ ਵਾਰ-ਵਾਰ ਕਈ ਵਾਰ ਕਹਿ ਚੁੱਕੀ ਸੀ, ਗਿਲਾ ਕਰ ਚੁੱਕੀ ਸੀ ਕਿ ਆ ਸਾਡੇ ਗਵਾਂਢੀ ਜਿਹੜੇ ਨੇ, ਇਹਨਾਂ ਨੇ ਕਦੀ ਘਰ ਦੀ ਸਫਾਈ ਨਹੀਂ ਕੀਤੀ। ਉਹਨੇ ਸੁਣਨਾ, ਸੁਣ ਕੇ ਕੋਈ ਜਵਾਬ ਨਾ ਦੇਣਾ। ਅੱਜ ਮਾਤਾ ਬੜੀ ਖੁਸ਼ ਸੀ, ਚੁਬਾਰੇ ਚੋਂ ਦੇਖ ਰਹੀ ਸੀ ਤੇ ਆਪਣੇ ਪਤੀ ਨੂੰ ਕਹਿੰਦੀ, ਅੱਜ ਤੇ ਘਰ ਦੀ ਬੜੀ ਸਫਾਈ ਕੀਤੀ ਨੇ, ਅੱਜ ਕੋਈ ਆ ਰਿਹਾ ਇਹਨਾਂ ਦੇ ਘਰ? ਉਹ ਕਹਿੰਦਾ, ਭਾਗਵਾਨ ਨੇ, ਉਹ ਤੇ ਰੋਜ਼ ਹੀ ਸਫਾਈ ਕਰਦੇ ਸਨ, ਅੱਜ ਮੈਂ ਆ ਜਿਹੜੀ ਖਿੜਕੀ ਚੋਂ ਤੂੰ ਰੋਜ਼ ਵੇਖਦੀ ਹੈ ਨਾ, ਉਹ ਖਿੜਕੀ ਦੀ ਸਫਾਈ ਕੀਤੀ ਹੈ, ਉਸ ਖਿੜਕੀ ਦੀ ਸਫਾਈ ਕੀਤੀ ਹੈ, ਤਾਂ ਤੈਨੂੰ ਉਹ ਘਰ ਸਾਫ਼-ਸਾਫ਼ ਦਿਖਾਈ ਦਿੰਦਾ ਹੈ। ਤੋ ਕਈ ਵਾਰੀ ਕੀ ਹੁੰਦਾ ਹੈ ਕਿ ਜਿਸ ਖਿੜਕੀ ਦੇ ਰਾਹੀਂ ਤੁਸੀਂ ਸੰਸਾਰ ਦੇਖਦੇ ਹੋ ਨਾ, ਉਹ ਖਿੜਕੀ ਤੇ ਘੱਟਾ ਮਿੱਟੀ ਹੁੰਦਾ ਹੈ, ਸਾਨੂੰ ਸਾਰਾ ਸੰਸਾਰ ਮੈਲਾ ਮੈਲਾ ਦਿਸਦਾ ਹੈ। ਉਹ ਖਿੜਕੀ ਕਿਹੜੀ ਹੈ? ਉਹ ਤੁਹਾਡਾ ਨਜ਼ਰੀਆ ਹੈ। ਅਗਰ ਨਜ਼ਰੀਏ ਨੂੰ ਤੁਸੀਂ ਸਾਫ਼ ਸੁਥਰਾ ਰੱਖੋਗੇ, ਬੜਾ ਸਾਫ਼ ਸੁਥਰਾ ਸਾਰਾ ਕੁਝ ਨਜ਼ਰੀ ਆਵੇਗਾ। ਅਗਰ ਨਜ਼ਰੀਆ ਮਿੱਟੀ ਘੱਟੇ ਨਾਲ ਹੀ ਭਰਿਆ ਪਿਆ ਹੈ, ਸਾਫ਼ ਨਹੀਂ ਨਜ਼ਰੀ ਆਵੇਗਾ ਕੁਝ ਵੀ। ਤੋਂ ਪਹਿਲਾਂ ਘਰ ਦੀ ਖਿੜਕੀ ਸਾਫ਼ ਕਰੋ, ਭਾਵ ਪਹਿਲਾਂ ਨਜ਼ਰੀਆ ਸਾਫ਼ ਕਰੋ। ਘਰ ਦੀ ਖਿੜਕੀ ਸਾਫ਼ ਹੋਵੇਗੀ, ਗਵਾਂਢੀਆਂ ਦਾ ਘਰ ਆਪਣੇ ਆਪ ਸਾਫ਼ ਨਜ਼ਰੀ ਪੈਣਾ ਹੈ। ਪਰ ਜੇਕਰ ਘਰ ਦੀ ਖਿੜਕੀ ਮੈਲੀ ਹੈ, ਮਿੱਟੀ ਘੱਟੇ ਨਾਲ ਭਰੀ ਹੋਈ ਹੈ, ਤੇ ਗਵਾਂਢੀਆਂ ਦਾ ਘਰ ਮਿੱਟੀ ਘੱਟੇ ਨਾਲ ਭਰਿਆ ਨਜ਼ਰੀ ਪੈਣਾ ਹੈ। ਐਨਕ ਤੁਹਾਡੀ ਸਾਫ਼ ਹੋਵੇਗੀ ਤੇ ਸਾਫ਼ ਨਜ਼ਰੀ ਪਏਗਾ। ਅਗਰ ਐਨਕ ਸਾਫ਼ ਨਹੀਂ ਹੈਗੀ ਤੇ ਕੁਝ ਵੀ ਸਾਫ਼ ਨਜ਼ਰੀ ਨਹੀਂ ਆਉਣਾ। ਨਜ਼ਰੀਆ ਚੰਗਾ ਸਭ ਚੰਗਾ, ਨਜ਼ਰੀਆ ਨਹੀਂ ਚੰਗਾ ਤੇ ਕੁਝ ਵੀ ਨਹੀਂ ਚੰਗਾ।